ਸਾਰੀ ਸ੍ਰਿਸ਼ਟੀ ਮਾਂ-ਬਾਪ ਤੋਂ ਬਗੈਰ ਨਹੀਂ ਪੈਦਾ ਹੁੰਦੀ, ਉਹ ਇਕੱਲਾ ਹੀ ਐਸਾ ਵਾ ਕਿ ਇਕੱਲਾ ਹੀ ਉਹ ਐਸਾ ਹੈ। ਔਰ ਜਿਹਦੇ ਵਰਗਾ ਤੁਸੀਂ ਬਣਨਾ, ਜਿੱਥੇ ਤੱਕ ਹੋਣਾ, ਉਹਨੂੰ ਹੀ ਸੱਚਖੰਡ ਕਹਿੰਦੇ, ਉਹਨੂੰ ਹੀ ਮੁਕਤੀ ਕਹਿੰਦੇ ਆ, ਉਹੀ ਅੰਮ੍ਰਿਤ ਆ। ਕਿ ਉਹੀ ਨਾਮ ਆ, ਉਹੀ ਅੰਮ੍ਰਿਤ, ਸਭ ਕੁਛ ਉੱਥੇ ਜਾ ਕੇ ਗੱਲ ਬਣਨੀ ਹੈ, ਇੱਥੇ ਵਾਲਾ ਨਹੀਂ। ਨਾ ਨਾਮ ਨਾ ਅੰਮ੍ਰਿਤ, ਇੱਥੇ ਕੁਛ ਨਹੀਂ ਕੰਮ ਆਉਣਾ ਇਹਨੇ। ਇਹ ਤਾਂ ਇੱਕ ਵਿਧੀ ਦੱਸੀ ਹੈ ਭਾਈ ਉੱਥੇ ਤੱਕ ਪਹੁੰਚਣਾ। ਆਲਵੇਜ਼ ਰਿਮੈਂਬਰ, ਹਰ ਟਾਈਮ ਯਾਦ ਰੱਖ, ਤੂੰ ਅੰਮ੍ਰਿਤ ਤੱਕ ਪਹੁੰਚਣਾ। ਦਸ਼ਮੇਸ਼ ਪਾਤਸ਼ਾਹ ਨੇ ਤੇਰੇ ਗੱਠ ਬੰਨ੍ਹ ਦਿੱਤੀ ਹੈ ਕਿ ਨਾ ਭੁੱਲੀਂ, don't forget, ਨਾ ਬਈ ਇਸ ਗੱਲ ਨੂੰ ਨਾ ਭੁੱਲੀਂ ਕਦੇ ਵੀ ਕਿ ਤੂੰ ਅੰਮ੍ਰਿਤ ਦੀ ਖੋਜ ਵਾਸਤੇ ਆਇਆ ਇਸ ਸੰਸਾਰ ਦੇ ਵਿੱਚ। ਤੇ ਪਾਤਸ਼ਾਹ ਨੇ ਇਹ ਵੀ ਗੱਲ ਕੀਤੀ, ਅੰਮ੍ਰਿਤ ਗੁਰ ਤੇ ਪਾਇਆ। ਗੁਰ ਤੇ ਜੇ ਤਾਂ ਭਾਈ ਰਾਰੇ ਨੂੰ ਦੁਲੈਂਕੜ ਲੱਗ ਜਾਵੇ, ਫਿਰ ਬਣਦਾ ਗੁਰੂ। ਗੁਰੂ ਉਹ ਜੋ ਆਪਣਾ ਗਿਆਨ ਤੁਹਾਨੂੰ ਦਿੰਦਾ, ਤੇ ਗੁਰ ਜੋ ਦਿੱਤਾ ਹੋਇਆ ਗਿਆਨ ਹੈ। ਇੱਥੇ ਗੁਰੂ ਦੀ ਨਹੀਂ ਗੱਲ ਕੀਤੀ, ਗੁਰ ਦੀ ਗੱਲ ਕੀਤੀ। ਅੰਮ੍ਰਿਤ ਗੁਰ ਤੇ ਪਾਇਆ, ਇਹ ਤੁਹਾਡੇ ਕੋਲ ਹੈ ਕਿ ਪਾਤਸ਼ਾਹ ਕਹਿੰਦੇ ਆ ਅੰਮ੍ਰਿਤ ਤਾਂ ਗਿਆਨ ਤੋਂ ਮਿਲਣਾ, ਤੁਹਾਡੇ ਕੋਲ ਹੈ। ਉਹ ਅੰਮ੍ਰਿਤਧਾਰੀ ਹੋ ਕੇ ਵੀ ਥਾਂ ਥਾਂ ਭਟਕਦਾ ਫਿਰਦਾ, ਕਿਤੇ ਆਹ ਗੁਰਦੁਆਰਾ, ਕਿਤੇ ਉਹ ਗੁਰਦੁਆਰਾ, ਕਿਤੇ ਉਸ ਸਥਾਨ ਮੱਥੇ, ਕਿਤੇ ਉੱਥੇ ਰੁਮਾਲੇ ਚੜਾਉਣਾ ਹੈ। ਭੁੱਲੇ ਹੀ ਬੈਠਾ, ਤੇਰੇ ਕੋਲ ਤਾਂ ਗਿਆਨ ਹੀ ਹੈ ਨਹੀਂ। ਇੱਥੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਮਿਲੂ ਤਦ ਜੇ ਤੇਰੇ ਵਿੱਚ ਗੁਰੂ ਦਾ ਗਿਆਨ ਹੋਵੇਗਾ। ਆ ਦੱਸ, ਸਾਡੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਹੈ। ਇਹਦੀ ਸ਼ਰਣੀ ਆ ਕੇ ਇੱਥੋਂ ਗਿਆਨ ਲੈਣਾ, ਉਸ ਗਿਆਨ ਚੋਂ ਕਿਤੇ ਅੰਮ੍ਰਿਤ ਮਿਲਣਾ ਜਾ ਕੇ। ਅਜੋ ਹਰ ਦਿਨ ਅਸੀਂ ਕਥਾ ਵਾਰਤਨ ਕੀਰਤਨ ਸ਼ਬਦ ਸੁਣਦੇ ਹਾਂ ਨਾ, ਇਹ ਸਾਡੇ ਲਈ ਇੱਕ ਗਿਆਨ ਉਪਦੇਸ਼ ਹੈ। ਅਸੀਂ ਅੱਖਾਂ ਮੀਚ ਕੇ ਆਏ ਹਾਂ, ਬੈਠੇ ਹਾਂ, ਬਸ ਹਾਜ਼ਰੀ ਲਵਾ ਕੇ ਆ ਗਏ ਹਾਂ। ਹਾਜ਼ਰੀਆਂ ਨਾਲ ਗੱਲ ਨਹੀਂ ਬਣਦੀ ਹੁੰਦੀ, ਕਾਰਜ ਕਰਨੇ ਪੈਂਦੇ ਆ। ਹੁਣ ਜਿਹੜਾ ਇਸ ਜੋਨੀ ਨੇ ਮੁਕਤ ਹੋਣਾ ਨਾ ਆ ਜੰਜਾਲਾਂ ਦੇ ਵਿੱਚੋਂ, ਕਿ ਇਹਦੇ ਨਾਲ ਹੀ ਭਾਈ ਤੇਰੇ ਸਾਰੇ ਦੁੱਖ ਸੰਕਟ ਕਲੇਸ਼ ਆਵਾ ਗੌਣ ਖਤਮ ਹੋ ਜਾਣਾ ਜਿੱਦਣ ਤੂੰ ਪ੍ਰਮਾਤਮਾ ਬਣ ਗਿਆ। ਬਣਨਾ ਪੈਣਾ ਬਈ, ਉਦੋਂ ਥੱਲੇ ਗੱਲ ਹੀ ਨਹੀਂ ਬਣਦੀ, ਛੁਟਕਾਰਾ ਹੀ ਨਹੀਂ ਹੋਣਾ।
ਇਹ ਤਾਂ ਤੈਨੂੰ ਭਾਈ ਥੋੜ੍ਹਾ ਥੋੜ੍ਹਾ ਤੂੰ ਧਰਮ ਦੇ ਕਾਰਜ ਕਰਦਾ, ਤੈਨੂੰ ਥੋੜ੍ਹਾ ਥੋੜ੍ਹੇ ਹੋਰ ਕਹਿੰਦੇ ਉਹਦੇ ਵਾਸਤੇ ਭਾਈ ਕਹਿੰਦੇ ਬੋਨਸ ਮਿਲ ਜਾਂਦਾ ਕਿ ਚੱਲ ਭਾਈ ਅੱਗੇ ਮੌਕਾ ਦੇਵਾਂਗੇ ਘਰ ਕਰਾ ਕੇ। ਗੱਲ ਖਤਮ ਹੋਣੀ ਹੈ, ਹਰ ਕਾ ਸੇਵਕ ਹਰੀ ਜੀ, ਜਿੱਦਣ ਤੂੰ ਬਣ ਜਾਏਗਾ ਤਦ ਕਿਤੇ ਅੰਮ੍ਰਿਤ, ਬ੍ਰਹਮ ਗਿਆਨੀ, ਸੱਚਖੰਡ, ਮੁਕਤੀ, ਨਾਮ, ਇਹ ਸਾਰੀਆਂ ਗੱਲਾਂ ਇਕੱਤਰ ਹੋਣੀਆਂ ਨੇ। ਇਹ ਸਾਰੀਆਂ ਇੱਕੋ ਗੱਲ ਦਾ ਨਾਮ ਹੈ, ਪਰਮਾਤਮਾ ਦਾ ਨਾਮ ਹੈ ਸਭ ਕੁਛ। ਪਰਮਾਤਮਾ ਹੀ ਅੰਮ੍ਰਿਤ ਹੈ, ਪਰਮਾਤਮਾ ਹੀ ਸੱਚਖੰਡ ਹੈ, ਪਰਮਾਤਮਾ ਹੀ ਮੁਕਤ ਹੈ। ਉੱਥੇ ਤੱਕ ਪਹੁੰਚਣਾ ਹੈ। ਪਹੁੰਚਣਾ ਕਿਵੇਂ ਹੈ, ਕਿਵੇਂ ਜਾ ਸਕਦਾ? ਹਰ ਦਿਨ ਰੈਣ ਕੀਰਤਨ ਗਾਈਏ, ਬਹੁੜ ਨਾ ਜੋਨੀ ਪਾਈਏ। ਬੜਾ ਸੌਖਾ ਲੱਗਦਾ ਸਾਨੂੰ ਕਿ ਵੀ ਹਰੀ ਜਸ ਗਾਵਾਂਗੇ, ਕਿ ਅਸੀਂ ਉਹਦਾ ਕੀਰਤਨ ਕਰਾਂਗੇ, ਪਾਠ ਕਰਾਂਗੇ, ਸ਼ਾਇਦ ਸਾਨੂੰ ਵੀ ਆਹ ਤਾਂ ਬੜਾ ਸੌਖਾ ਤਰੀਕਾ ਬਈ, ਵੀ ਇੱਕ ਲਿਬਾਸ ਪਹਿਨ ਲਿਆ, ਇੱਕ ਧਰਮ ਨਾਲ ਜੁੜ ਕੇ, ਗ੍ਰੰਥ ਨਾਲ ਜੁੜ ਕੇ ਵੀ ਸ਼ਾਇਦ ਗੱਲ ਬਣ ਜੂਗੀ। ਜੁੜ ਕੇ ਨਹੀਂ, ਨਾਲ ਦੀ ਨਾਲ ਭਾਈ ਚੱਲਣਾ ਵੀ ਪੈਣਾ ਵਾ, ਕਿ ਨਾਲ ਦੀ ਨਾਲ ਚੱਲਣਾ ਵੀ ਪੈਣਾ ਵਾ, ਫਿਰ ਕਿਤੇ ਛੁਟਕਾਰਾ ਹੋਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੀ ਇਹ ਧਰਮ ਵਾਲੀ ਗੱਲ ਆ ਨਾ, ਹਰ ਇੱਕ ਦੇ ਨਸੀਬ ਦੀ ਗੱਲ ਨਹੀਂ ਹੈ ਕਿ ਹਰ ਉਹ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ, ਹਰ ਕੋਈ ਸ਼ਖਸ ਉਹਦੀ ਭਜਨ ਬੰਦਗੀ 'ਚ ਨਹੀਂ ਜੁੜ ਸਕਦਾ, ਕਿ ਹਰ ਕੋਈ ਸ਼ਖਸ ਉਹਦਾ ਨਾਮ ਨਹੀਂ ਜਪ ਸਕਦਾ। ਕਿਉਂ? ਜਿਸ ਦੇਵੇ ਪੁਰਖ ਵਿਧਾਤਾ, ਆ ਜਿਹੜੀ ਬੰਦਗੀ ਕਰਦੇ ਆ ਨਾ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਭਾਵ ਸਾਡੇ ਕਰਮ ਮਾੜੇ ਆ, ਉਹਨੇ ਸਾਨੂੰ ਸੱਚਖੰਡ ਕੀ ਦੇਣਾ ਵਾ? ਕਿ ਉਹਨੇ ਤਾਂ ਸਾਨੂੰ ਸਾਰੀ ਜ਼ਿੰਦਗੀ ਭਾਈ ਧਰਮ ਦਾ ਕੋਈ ਕਾਰਜ ਨਹੀਂ ਕਰਨ ਦੀ ਇਜਾਜ਼ਤ ਦਿੱਤੀ। ਇਹ ਵੀ ਉਹਦੀ ਇਜਾਜ਼ਤ ਨਾਲ ਹੁੰਦੇ ਆ। ਇਹ ਐਵੇਂ ਨਹੀਂ ਆਪਾਂ ਕਹਦੇ ਕਿ ਐਵੇਂ ਮੈਂ ਦਊਂਗਾ ਉਹ ਦਊਂਗਾ, ਤੈਨੂੰ ਦੇਣ ਵਾਸਤੇ ਭਾਈ ਉਸਨੇ ਹੀ ਆਗਿਆ ਦੇਣੀ ਆ। ਕਿ ਇਹ ਜੋ ਕਾਰਜ ਕਰਨਾ ਨਾ ਭਗਤੀ ਵਾਲਾ, ਜਿਸ ਦੇਵੇ ਪੁਰਖ ਵਿਧਾਤਾ, ਕੋਈ ਸੱਜਣ ਹੈ, ਕੋਈ ਪ੍ਰੇਮੀ ਹੈ, ਕੋਈ ਗੁਰੂ ਦੇ ਘਰ ਵੱਲ ਜਾ ਰਹੇ ਹੈ, ਕੋਈ ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਕੀਤਾ, ਉਹਨੇ ਕੇਵਲ ਤੋਂ ਕੇਵਲ ਗੁਰਬਾਣੀ ਦਾ ਜਾਪ ਸੁਣਿਆ, ਪੜ੍ਹਿਆ, ਕੋਈ ਵੀ ਕਾਰਜ ਕੀਤਾ, ਆਰੰਭਤਾ ਹੋ ਗਈ ਉਹਦੀ। ਭਾਵ ਇੰਨਾ ਕੁ ਵੀ ਆ, ਇਹ ਵੀ ਜੋ ਤੂੰ ਕਰ ਰਿਹਾ ਨਾ, ਇਹ ਵੀ ਉਹਦੀ ਰਜ਼ਾ ਦੇ ਵਿੱਚ ਆ, ਉਹਦੇ ਹੁਕਮ ਦੇ ਵਿੱਚ ਆ, ਤੂੰ ਆਪਣੀ ਮਰਜ਼ੀ ਨਾਲ ਇਹ ਵੀ ਨਹੀਂ ਕਰ ਸਕਦਾ। ਤਰੁੱਠਾ ਤੇਰੇ ਤੇ ਉਹ ਵਾਹਿਗੁਰੂ ਕਹਿੰਦਾ ਨਾ, ਤੂੰ ਇਸ ਦੇ ਲਾਇਕ ਹੀ ਨਹੀਂ ਹੈ।
ਕਿ ਤੂੰ ਭਾਈ ਕਾਲਜ ਵਿੱਚ ਆ ਕੇ ਬੈਠ ਜਾਵੇਂ, ਪੜ੍ਹਾਈ ਤਾਂ ਤੇਰੀ ਭਾਈ ਸਕੂਲ ਵਾਲੀ ਨਹੀਂ ਹੈ, ਨਰਸਰੀ ਲਈ ਨਹੀਂ ਹੈ, ਤੂੰ ਕਾਲਜ ਵਿੱਚ ਕਿਵੇਂ ਆ ਸਕਦਾ? ਜਿੰਨੇ ਮਰਜ਼ੀ ਗੇੜੇ ਕੱਢ ਲੈ ਭਾਈ, ਅੰਦਰ ਨਹੀਂ ਐਂਟਰੀ ਮਿਲਣੀ। ਇੱਥੇ ਵੀ ਇਹੀ ਹਾਲ ਕਿ ਜਦ ਤੱਕ ਉਹ ਬੰਦਗੀ ਕਰਾਉਂਦਾ ਨਹੀਂ ਨਾ, ਆਪ ਗਵਾਏ ਸੋ ਹਰ ਗੁਣ ਗਾਏ। ਜਿੱਥੋਂ ਉਹ ਆਪਣੀ ਬੰਦਗੀ ਕਰਾਉਣਾ ਚਾਹੁੰਦਾ ਹੈ, ਕਰ ਉਹੀ ਸਕਦਾ। ਅੰਮ੍ਰਿਤ ਵੇਲੇ ਦਾ ਇਸ਼ਨਾਨ, ਅੰਮ੍ਰਿਤ ਵੇਲੇ ਬਾਣੀ, ਸੇਵਾ, ਸਿਮਰਨ, ਦਾਨ, ਪੁੰਨ, ਜੋ ਕੁਛ ਵੀ ਹੈ ਨਾ ਧਰਮ ਦੇ ਕਾਰਜ। ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਚਾਤਾ। ਜਮ ਕੰਕਰ ਨੇੜ ਨਾ ਆਇਆ। ਅੱਛਾ ਰੋਂਦੇ ਆ, ਜਮਾਂ ਤੋਂ ਬਚਾ ਲਈ ਬਾਬਾ ਜੀ। ਮਹਾਰਾਜ ਕਹਿੰਦੇ ਮੈਂ ਤੈਨੂੰ ਵਿਧੀ ਦੱਸ ਤਾਂ ਦਿੱਤੀ, ਤੂੰ ਮੇਰੀ ਨਹੀਂ ਸੁਣੀ ਇਸ ਵਿਧੀ ਬਾਰੇ, ਤੇ ਮੈਂ ਇਹਦੀ ਭਾਈ ਕਿਉਂ ਸੁਣਾ? ਮੈਂ ਨਹੀਂ ਸੁਣਦਾ ਕਿ ਕੋਈ ਸ਼ਖਸ ਦੁਨੀਆ ਦੇ ਵਿੱਚ ਐਸਾ ਨਹੀਂ ਹੈ ਕਿ ਜਿਹੜਾ ਭਾਈ ਤੈਨੂੰ ਕਹਿ ਕੇ ਸੱਚਖੰਡ ਵਾੜ ਦੂ, ਕਿਹੜਾ ਮੁਕਤ ਕਰਾ ਦੂ। ਜੇ ਦਸ਼ਮੇਸ਼ ਪਿਤਾ ਵੀ ਆਉਣਗੇ ਨਾ, ਉਹ ਵੀ ਜੇ ਕਹਿਣ ਨਾ ਮੈਂ ਤੇਰੀ ਅਰਦਾਸ ਕਰਦਾ ਚਲੇ ਜਾਏਗਾ, ਪਾਤਸ਼ਾਹ ਨੇ ਕਹਿਣਾ ਇਹ ਵੀ ਨਹੀਂ ਤੇਰੀ ਪ੍ਰਵਾਨ ਹੋਣੀ, ਤੈਨੂੰ ਮੈਂ ਵਿਧੀ ਦੱਸੀ ਹੋਈ ਹੈ, ਸੰਪੂਰਨ ਗ੍ਰੰਥ ਸਾਹਿਬ ਗਿਆਨ ਦਿੱਤਾ ਹੋਇਆ ਤੈਨੂੰ ਮੈਂ, ਖੰਡੇ ਵੱਟ ਦੀ ਪੌਲ ਉਹਦੇ ਨਾਲ ਸੰਸਕਾਰ ਦਿੱਤੇ ਹੋਏ ਆ, ਇਹ ਅਪਣਾਉਣੇ ਪੈਣੇ ਭਾਈ, ਇਹਨਾਂ ਤੋਂ ਬਗੈਰ ਤਾਂ ਮੈਂ ਨਹੀਂ ਜਾ ਸਕਦਾ ਉੱਥੇ, ਤੂੰ ਕੌਣ ਹੁੰਦਾ ਜਾਣ ਵਾਲਾ? ਆ ਬੰਦਿਆਂ ਦੀ ਗੱਲ ਛੱਡੋ, ਸਾਡੇ ਤੁਹਾਡੇ ਦੀ, ਕਿ ਜਿਹੜੇ ਕਹਿੰਦੇ ਆ ਨਾ ਅਰਦਾਸ ਕਰੋ ਬਾਬਾ ਜੀ ਸੱਚਖੰਡ ਜਾ, ਹਰ ਇੱਕ ਗੱਲ ਤੇ ਮੜੀਆਂ 'ਚ ਪਿਆ ਸੱਚਖੰਡ ਵਾਲੇ ਜੀ, ਰੋਜ਼ ਪਾਠ ਤੋਂ ਬਾਅਦ ਅਰਦਾਸ ਕਰਨੀ, ਵਿਛੜੀ ਆਤਮਾ ਨੂੰ ਚੰਨ ਨਾ ਜੋੜੀ, ਇਹ ਸਿਰਫ ਕਹਿਣ ਕਹਾਉਣ ਦੀਆਂ ਗੱਲਾਂ ਨੇ, ਉਹ ਕੋਈ ਨਹੀਂ ਜਾਂਦਾ ਹੁੰਦਾ। ਕਿ ਕਈ ਸੱਜਣ ਪੁੱਛਦੇ ਆ ਕਿ ਬਾਬਾ ਜੀ ਪਾਠ ਦਾ ਕੀ ਫਾਇਦਾ? ਪਾਠ ਦਾ ਫਾਇਦਾ ਹੋ ਸਕਦਾ ਸੀ ਜੇ ਜਿਉਂਦੇ ਜੀ ਕਰਾਇਆ ਹੋਵੇ। ਆ ਜਿਹੜੀ ਵਿਧੀ ਆਪਾਂ ਤੋਰੀ ਹੋਈ ਹੈ ਨਾ, ਮਰਨੋਂ ਉਪਰੰਤ ਪਾਠ, ਮਰਨੋਂ ਉਪਰੰਤ ਨਹੀਂ, ਜਿਉਂਦੇ ਜੀ ਕਰਾ, ਕਿ ਜਿਉਂਦੇ ਜੀ ਕਰਾ ਭਾਈ ਆਪਣਾ। ਤੇ ਜੋ ਗੁਰਬਾਣੀ ਕਹਿੰਦੀ ਹੈ ਭਾਈ, ਗੁਰਬਾਣੀ ਨੇ ਵਿੱਚੋਂ ਇਹ ਕਹਿ ਦੇਣਾ ਗੁਰਮੁਖ ਜਨਮ ਸਵਾਰ, ਕਿ ਸਾਨੂੰ ਗੁਰਮਤਿ ਦੇ ਗਿਆਨ ਨੇ ਇਹ ਕਹਿ ਦੇਣਾ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮਿਲਿਆ। ਭਾਈ ਗੁਰਦਾਸ ਜੀ ਤਾਂ ਇਹ ਕਹਿੰਦੇ, ਤੇ ਗੁਰਬਾਣੀ ਵੀ ਇਹੀ ਕਹਿੰਦੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰਮੁਖ ਹੱਸੇ ਮਨਮੁਖ ਰੋਵੇ, ਭਾਵ ਮੈਂ ਗੁਰਮੁਖ ਬਣਨਾ ਜਿਉਂਦੇ ਜੀ।
ਕਿ ਭਾਈ ਮੈਂ ਗੁਰਮੁਖ ਬਣ ਜਾਵਾਂ, ਕਿਵੇਂ ਬਣੇਗਾ, ਕਿਵੇਂ ਉਹਦਾ ਸਿੱਖ ਬਣੇਗਾ? ਭਾਣਾ ਮੰਨੇ ਸੋ ਗੁਰ ਸਿੱਖ ਕਹੀਏ। ਹਰ ਇੱਕ ਗੱਲ ਦਾ ਤੇਰੀ ਜਵਾਬ ਪਾਤਸ਼ਾਹ ਨੇ ਦੇ ਦੇਣਾ। ਤੇ ਤੂੰ ਜਿਉਂਦੇ ਜੀ ਭਾਈ ਪਾਠ ਨਾਲ ਜੁੜ, ਮਰ ਕੇ ਨਹੀਂ ਭਲਾ ਹੋਣਾ। ਇਹ ਤਾਂ ਜਿਵੇਂ ਕਿਹਾ ਨਾ, ਇਹ ਤਾਂ ਬਾਈ ਕੇਵਲ ਤੋਂ ਕੇਵਲ ਇੱਕ ਠੱਗ ਠੱਗਾ ਬਿਜ਼ਨਸ ਚੱਲ ਰਿਹਾ ਸਾਡਾ, ਉਹ ਪਿੱਛੇ ਤੋਂ ਚੱਲਦਾ ਆ ਰਿਹਾ, ਤੁਸੀਂ ਲਿਜਾਉਂਦੇ ਹੋ, ਬਿਠਾਉਂਦੇ ਆ, ਬੈਠਣ ਦੇ ਪੈਸੇ ਤਾਂ ਲਵਾਂਗੇ ਬਈ, ਮੁਫਤ ਕਿਉਂ ਬੈਠੀਏ? ਉਹ 'ਚ ਤੁਹਾਨੂੰ ਨਹੀਂ ਸਾਨੂੰ ਆਪਦਾ ਹੀ ਫਾਇਦਾ ਹੁੰਦਾ ਵਾ, ਪੈਸੇ ਵੀ ਆਉਂਦੇ ਆ, ਦੋ ਪੰਕਤੀਆਂ ਪੜ੍ਹੀ ਜਾਂਦੀਆਂ, ਬਾਣੀ ਕੰਠ ਹੋ ਜਾਂਦੀ ਹੈ, ਕਥਾ ਹੋ ਜਾਂਦੀ ਹੈ। ਕਹਿੰਦੇ ਆ ਘਰਾਂ ਵਿੱਚ ਹੱਸਦੇ ਹੁੰਦੇ ਆ, ਦੇਖਦੇ ਆ ਭਾਈ ਤੁਹਾਨੂੰ ਕੀ ਫਾਇਦਾ, ਫਾਇਦਾ ਤਾਂ ਮੈਨੂੰ ਖੁਦ ਨੂੰ ਹੀ ਹੈ। ਤੁਸੀਂ ਤਾਂ ਮੇਰੇ ਫਾਇਦੇ ਦੀ ਗੱਲ ਕਰਦੇ, ਜਿਹੜਾ ਮਰ ਗਿਆ ਉਹਨੇ ਤਾਂ ਫਾਇਦੇ ਦੀ ਕਦੇ ਗੱਲ ਹੀ ਨਹੀਂ ਕੀਤੀ। ਇਹ ਤਾਂ ਜਿਉਂਦੇ ਜੀ ਆਪਣਾ ਫਾਇਦਾ, ਜੋ ਪਾਤਸ਼ਾਹ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਫਿਰ ਜਿੰਨੀਆਂ ਮਰਜ਼ੀ ਵਿਧੀਆਂ ਕਰ ਲਈ, ਕਿਤੇ ਕੋਈ ਕਿਤੇ ਤੁਰਿਆ ਫਿਰਦਾ, ਕੋਈ ਗੰਗਾ ਤੁਰਿਆ ਫਿਰਦਾ, ਕੋਈ ਕੀਰਤਪੁਰ, ਕੋਈ ਕਿਤੇ, ਕੋਈ ਕਿਤੇ, ਕੋਈ ਵਿਆਹ ਤੁਰਿਆ ਫਿਰਦਾ। ਪਾਣੀ ਹੈ ਦੁਨੀਆ ਦਾ, ਪਾਣੀ ਦੁਨੀਆ 'ਚ ਕਿਤੇ ਵੀ ਹੈ ਨਹੀਂ ਹੈ ਜਿਹੜਾ ਮੁਕਤ ਕਰ ਦਊਗਾ। ਕਿ ਜਿਹੜੇ ਮਰਜ਼ੀ ਤੀਰਥ ਘਾਟ 'ਤੇ ਚਲੇ ਜਾਏ ਤਾਂ ਇੱਕ ਕਹਿਣ ਨਹੀਂ ਉੱਥੇ ਉਹਦੀ ਸ਼ਰਧਾ ਸੀ, ਆਪਾਂ ਇੰਨੇ ਇੰਨੇ ਜਾਣਾ, ਤੇ ਤੁਸੀਂ ਜਾ ਕੇ ਕੀ ਕਰ ਲਓਗੇ? ਆਪਣੀ ਇੱਛਾ ਹੁੰਦੀ ਹੈ ਨਾ। ਉਹ ਤਾਂ ਭਾਈ ਹਾਂ ਠੀਕ ਆ, ਵੀ ਉਹ ਤਾਂ ਮ੍ਰਿਤਕ ਪ੍ਰਾਣੀ ਦਾ ਇੱਕ ਸਰਟੀਫਿਕੇਟ ਲੈਣਾ ਹੁੰਦਾ ਕਿ ਜਿੱਥੇ ਕਿ ਭਾਈ ਉਹ ਕਾਗਜ਼ ਬਣਦੇ ਹੁੰਦੇ ਆ ਵੀ ਹਾਂ ਸਾਡੇ ਇਹਨਾਂ ਨੇ ਅਸਥੀਆਂ ਪ੍ਰਵਾਹ ਕੀਤੀਆਂ, ਉਹ ਨਜ਼ਦੀਕ ਦੇ ਕਿਤੇ ਵੀ ਸਥਾਨ 'ਤੇ ਤੁਸੀਂ ਜਾ ਕੇ ਕਰ ਸਕਦੇ ਹੋ। ਨਹੀਂ ਤਾਂ ਜੇ ਵੈਸੇ ਵੀ ਤੁਸੀਂ ਸੁੱਟ ਦੋ ਕਿਤੇ, ਉਹ ਤਾਂ ਵੀ ਨਹੀਂ ਉਹਨੂੰ ਕੁਛ ਹੋਣਾ। ਇਹ ਨਹੀਂ ਹੈ ਕਿ ਵਾਹਿਗੁਰੂ ਕਹੇਗਾ ਤੇਰੇ ਘਰ ਦੇ ਨੇ ਤੇਰੇ ਫੁੱਲ ਬਾਹਰ ਸੁੱਟ ਤੇ ਮੈਂ ਨਹੀਂ ਤੈਨੂੰ ਅੰਦਰ ਵਾੜਨਾ। ਜਾਂ ਇਹ ਕਹੂਗਾ ਤੇਰੇ ਘਰਦਿਆਂ ਨੇ ਵੀ ਇਹ ਸੋਨੇ ਦੇ ਬਰਤਨ ਵਿੱਚ ਪਾ ਕੇ ਰੱਖ ਲਏ ਆ, ਤੇਰੀ ਕਦਰ ਤਾਂ ਬਹੁਤ ਆ। ਦੋਨਾਂ ਹਾਲਾਤਾਂ ਦੇ ਵਿੱਚ ਹੀ ਕੋਈ ਸੰਬੰਧ ਨਹੀਂ ਹੈ। ਉਹ ਤਾਂ ਜੋ ਸਰੀਰ ਜਿਉਂਦੇ ਜੀ ਤੇਰਾ ਅਸਲ ਦੇ ਵਿੱਚ ਸਰੀਰਾਂ ਨਾਲ ਨਹੀਂ, ਸਵਾਸਾਂ ਦੇ ਨਾਲ ਲੇਖਾ ਵਾ ਸਾਹਮਣੇ ਵਾਲੇ ਦਾ। ਕਿ ਜਦ ਤੱਕ ਸਾਹਮਣੇ ਵਾਲੇ ਦੇ ਸਵਾਸ ਚੱਲਦੇ ਆ ਨਾ, ਤਦ ਤੱਕ ਤੂੰ ਉਹਦੇ ਨਾਲ ਜੁੜਿਆ। ਜਿੱਦਣ ਕਿਤੇ ਸਵਾਸ ਖਤਮ ਹੋ ਗਏ, ਘਰ ਕੀ ਨਾਰ ਬਹੁਤ ਹਿਤ ਜਾਸਿਉ ਰਹਿਤ ਸਦਾ ਸੰਗ ਲਾਗੀ। ਕਹਿੰਦੇ ਪਤਨੀ ਵੀ ਜਿੱਦਣ ਤੇਰੇ ਸਵਾਸ ਆ ਨਾ, ਸਵਾਸਾਂ ਕਰਕੇ ਤੂੰ ਉਹਦੇ ਨਾਲ ਤੁਰਿਆ ਫਿਰਦਾ ਵਾਂ, ਤਦ ਤੱਕ ਤਾਂ ਕਿੰਨਾ ਕਿੰਨਾ ਉਹਨੂੰ ਪਿਆਰ ਨਾਲ ਬੁਲਾਉਂਦੀ ਹੈ। ਤੇ ਜਿੱਦਣ ਕਿਤੇ ਸਵਾਸ ਖਤਮ ਹੋ ਗਏ ਨਾ, ਪ੍ਰੇਤ ਪ੍ਰੇਤ ਕਰ ਭਾਗੀ, ਮਰ ਗਿਆ ਘਰ ਵਾਲਾ। ਜੇ ਕਿਤੇ ਰੋਂਦੀ ਰੋਂਦੀ ਦੀ ਆਵਾਜ਼ ਸੁਣ ਕੇ ਵਾਹਿਗੁਰੂ ਨੇ ਚੱਲ ਇਹਨੂੰ ਤਮਾਸ਼ਾ ਦਿਖਾਈ ਦੇਵਾਂ ਥੋੜ੍ਹਾ ਜਿਹਾ। ਜਦੋਂ ਹਿੱਲ ਗਿਆ ਨਾ ਮਾੜਾ ਜਿਹਾ, ਜਦੀ ਰੋਣਾ ਪ੍ਰੇਤ ਆ ਪ੍ਰੇਤ ਆ ਪ੍ਰੇਤ ਆ, ਤਾਂ ਆ ਰੋਣੇ ਧੋਣੇ ਵੀ ਇੱਕ ਇੱਕ ਫਾਰਮੈਲਿਟੀ ਹੈ ਆਪਣੀ। ਤੇਰੇ ਰੋਇਆਂ ਕੋਈ ਕੁਛ ਨਹੀਂ ਬਣਨਾ ਭਾਈ। ਪਾਤਸ਼ਾਹ ਤਾਂ ਕਹਿੰਦਾ ਨਹੀਂ ਬਈ, ਰੋਣਾ ਨਹੀਂ, ਰੋਇਆ ਜਾਂਦਾ ਮਨਮੁਖ ਬੰਦੇ ਨੂੰ। ਉਹ ਤੁਸੀਂ ਖੁਦ ਹੀ ਡਿਸਾਈਡ ਕਰ ਦਿੰਦੇ ਹੋ। ਜਦੋਂ ਆਪਾਂ ਰੋਣੇ ਪਿੱਟਣੇ ਕਰਦੇ ਹਾਂ ਨਾ, ਇਹ ਆਪਾਂ ਡਿਸਾਈਡ ਕਰਦੇ ਹਾਂ ਕਿ ਬੰਦਾ ਮਨਮੁਖ ਹੈ। ਕਹਿੰਦੇ ਰੋਵੋ ਸਾਕਤ ਵਾਪਰੇ, ਭਾਵੇਂ ਹੁਣ ਨਰਕਾਂ 'ਚ ਜਾਊਗਾ, ਰੋਣਾ ਤਾਂ ਵਾ ਜੋ ਹਾਟੇ ਹਾਟ ਬਕਾਏ। ਕਹਿੰਦੇ ਜਿਹੜਾ ਰੱਬ ਦਾ ਬੰਦਾ ਬੜੀਆਂ ਸਿਫਤਾਂ ਕਰਨੇ ਹੈ, ਸ਼ਰਧਾਂਜਲੀਆਂ ਦੇਣ ਲੱਗੇ ਬੜੀਆਂ ਸਿਫਤਾਂ, ਬੜਾ ਬੰਦਾ ਚੰਗਾ ਸੀ, ਨਿਤਨੇਮ ਕਰਦਾ ਸੀ, ਪਾਠ ਕਰਦਾ ਸੀ, ਮੈਨੂੰ ਮਿਲਿਆ ਸੀ, ਮੈਨੂੰ ਐਂ ਕੀਤਾ, ਉਹ ਕੀਤਾ, ਕੁਛ ਵੀ ਕੀਤਾ। ਤੇ ਆਪਾਂ ਕਿੰਨੀਆਂ ਸਿਫਤਾਂ ਕਰਦੇ ਹਾਂ ਨਾ। ਤੇ ਸਤਿਗੁਰ ਪਾਤਸ਼ਾਹ ਦੇ ਆ ਜਿਹੜੇ ਬਚਨ ਆ ਨਾ, ਜੇ ਕਿਤੇ ਕਮਾ ਲਈਏ ਕਿ ਸਾਡਾ ਵੀ ਭਾਈ ਪਾਰ ਉਤਾਰਾ ਹੋ ਜੇ ਸੰਸਾਰ ਦੇ ਵਿੱਚ। ਹਰ ਦਿਨ ਰੈਨ ਕੀਰਤਨ ਗਾਈਏ, ਬਹੁੜ ਨਾ ਜੋਨੀ ਪਾਈਏ। ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਤੇ ਭਾਈ ਕਿੱਥੇ ਤੁਰਿਆ ਫਿਰਦਾ ਤੂੰ? ਇਮਾਰਤਾਂ ਬਿਲਡਿੰਗਾਂ ਤੀਰਥਾਂ ਤੇ। ਇੱਥੇ ਪਾਤਸ਼ਾਹ ਕਹਿੰਦੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆ ਜਾ। ਕਿੱਥੇ ਹੈ ਗੁਰੂ ਨਾਨਕ? ਸਾਹਮਣੇ ਗਿਆਨ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਸ ਗਿਆਨ ਦੇ ਦਰ ਤੇ ਆ ਜਾਣਾ ਔਰ ਆਪਣੇ ਅੰਦਰ ਵਸਾਉਣਾ ਸ਼ੁਰੂ ਕਰ ਲੈ ਇਸ ਗਿਆਨ ਨੂੰ। ਇੱਕ ਨਹੀਂ, ਦੋ ਨਹੀਂ, ਸਦੀਵ ਸੁਖ ਜੋ ਸਭ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਹਰੀ ਪਰਮਾਤਮਾ ਦੀ ਸ਼ਰਨ, ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ। ਇਹ ਸ਼ਰਣੀ ਆਇਆ ਹੀ ਸੱਚਖੰਡ ਹੈ ਕਿ ਉਸ ਵਾਹਿਗੁਰੂ ਦੀ ਸ਼ਰਨ ਆ ਗਏ ਨਾ, ਸੱਚੇ ਦਿਲੋਂ ਗੁਣ ਗਾ ਲਏ, ਬਸ ਮੁਕਤ ਹੈ। ਤੈਨੂੰ ਕਿਸੇ ਦੀ ਕੌਣ ਕਹਾਉਣ ਦੀ ਲੋੜ ਨਹੀਂ ਹੈ ਕਿ ਮੈਨੂੰ ਭਾਈ ਕੋਈ ਸਪੈਸ਼ਲ ਬੰਦਾ ਜਾ ਕੇ ਕਹੂਗਾ ਕਿ ਅਸੀਂ ਭਾਈ ਸ਼ਹਿਰ ਛੱਡ ਆਵਾਂਗੇ, ਉਹਨੂੰ ਜਾ ਕੇ ਬੱਸ ਭਰ ਕੇ, ਗੱਡੀਆਂ ਭਰ ਕੇ ਲੈ ਜਾਂਗੇ। ਇਹ ਤਾਂ ਸਿਰਫ ਇੱਕ ਭਰਮ ਭੁਲੇਖਾ, ਇੱਕ ਪਖੰਡ ਲਈ ਬੈਠੇ ਹਾਂ ਔਰ ਆਪਾਂ ਤਾਂ ਕਰੀ ਜਾਂਦੇ ਹਾਂ ਬਈ। ਸੱਤ ਇਹ ਨਹੀਂ, ਸੱਤ ਹੈ ਜਿਉਂਦੇ ਜੀ ਭਗਤੀ ਕਰ। ਅੱਜ ਨੇ ਤਾਮ ਝਾਮ ਤੂੰ ਕਰਦਾ, ਜਿੱਦਣ ਤੇਰੇ ਨਾਲ ਹੋਣੇ ਆ ਨਾ, ਉੱਦਣ ਵੀ ਕੁਛ ਨਹੀਂ ਹੋਣਾ। ਤੇਰਾ ਕੀ ਖਿਆਲ ਕਰਦਾ ਤੂੰ? ਦੁਨੀਆ ਦੇ ਫੁੱਲ ਪਾਉਣ ਚੱਲਿਆ, ਤੇਰੇ ਕਿਸੇ ਨੇ ਪਾਉਣੇ ਨਹੀਂ। ਕਿ ਜਿਵੇਂ ਤੂੰ ਰੌਲਾ ਪੈਣਾ ਮੈਨੂੰ ਛੱਡ ਕੇ ਮੈਨੂੰ ਲੈ ਕੇ ਨਹੀਂ ਗਏ, ਤੇਰੇ ਵੇਲੇ ਵੀ ਇਹੀ ਗੱਲ ਹੋਣੀ ਹੈ। ਪਰ ਕਾਰਜ ਤੇਰਾ ਕਿਸੇ ਨੇ ਪੂਰਾ ਨਹੀਂ ਕਰਨਾ।
ਕਾਰਜ ਕੇਵਲ ਤੋਂ ਕੇਵਲ ਮੁਕਤੀ ਵਾਲਾ ਤੂੰ ਖੁਦ ਕਰਨਾ, ਆਪ ਕਰ, ਐਵੇਂ ਭਰਮ ਭੁਲੇਖਿਆਂ ਵਿੱਚ ਨਾ ਰਿਹਾ ਕਰੋ। ਆਪਣੀ ਮੁਕਤੀ ਦਾ ਰਾਹ ਆਪਣੀ ਭਗਤੀ ਦੁਆਰਾ ਖੁਦ ਢੂੰਡੋ, ਖੁਦ ਲੱਭੋ, ਐਵੇਂ ਨਾ ਕਿਸੇ ਆਸਾਂ ਤੇ ਰਿਹਾ ਕਰੋ। ਇਹ ਤਾਂ ਭਾਈ ਦੱਸੀ ਜਾ ਰਹੇ ਆ, ਬਿਜ਼ਨਸ ਹੈ ਬਿਜ਼ਨਸ, ਇਹ ਤੁਹਾਨੂੰ ਗਿਆਨ ਨਹੀਂ ਹੈ, ਕੋਈ ਵਿਰਲਾ ਹੀ ਦਿੰਦਾ ਵਾ। ਉਹ ਕਹਿੰਦੇ ਨੇ ਆਪਣੇ ਢਿੱਡ ਤੇ ਜਾਂ ਕਹਿ ਦਈਏ ਆਪਣੇ ਪੈਰ ਤੇ ਕੁਹਾੜੀ ਕੌਣ ਮਾਰੇ, ਕਿ ਜਿਨ੍ਹਾਂ ਨੂੰ ਸੱਚਾ ਇਸ਼ਕ ਹੁੰਦਾ ਉਸ ਵਾਹਿਗੁਰੂ ਦੇ ਨਾਲ, ਜਿਹੜੇ ਆਏ ਨੇ ਉਸ ਵਾਹਿਗੁਰੂ ਦਾ ਗਿਆਨ ਲੈ ਕੇ, ਔਰ ਤੁਹਾਨੂੰ ਇਸ ਗਿਆਨ ਸਦਕਾ ਹੀ ਵੀ ਜੇ ਤੁਸੀਂ ਚਾਹੁੰਦੇ ਆ, ਤੁਹਾਡੀ ਇੱਛਾ ਇਹ 'ਚ ਵੀ ਤੁਹਾਡੀ ਇੱਛਾ ਮੁਕਤ ਹੋਣਾ ਨਹੀਂ ਹੋਣਾ, ਮੁਕਤ ਹੋਣਾ ਤਾਂ ਮੈਥਡ ਤਰੀਕਾ ਆ ਵਾ, ਨਰਕਾਂ 'ਚ ਜਾਣਾ, ਧੱਕੇ ਖਾਣੇ ਆ, ਜੂਨੀਆਂ ਵਿੱਚ ਜਾਣਾ, ਜੂਨੀ ਤੋਂ ਮੁਕਤ ਨਹੀਂ ਹੋਣਾ ਚਾਹੁੰਦਾ ਤੇ ਨਾ ਕਰ ਭਾਈ, ਇਹ 'ਚ ਕਿਹੜੀ ਕੋਈ ਜ਼ਬਰਦਸਤੀ ਹੈ, ਤੇਰੀ ਇੱਛਾ ਵਾ। ਉੱਥੇ ਵਾਹਿਗੁਰੂ ਦਾ ਕਿਹੜਾ ਝੋਨਾ ਸੁੱਕਦਾ ਬਈ, ਕਿ ਤੇਰੇ ਤੋਂ ਬਗੈਰ ਕਿਸੇ ਨੇ ਪਾਣੀ ਨਹੀਂ ਲਾਉਣਾ ਉੱਥੇ। ਉਹ ਵਾਹਿਗੁਰੂ ਨੂੰ ਤੇਰੀ ਕੋਈ ਲੋੜ ਨਹੀਂ ਹੈ, ਲੋੜ ਤੈਨੂੰ ਹੈ, ਜ਼ਰੂਰਤ ਤੈਨੂੰ ਹੈ। ਕਰਿਆ ਕਰ ਬੇਨਤੀ ਉਸ ਵਾਹਿਗੁਰੂ ਦੇ ਅੱਗੇ। ਬੜੀਆਂ ਸੰਗਤਾਂ ਵੱਲੋਂ ਆਵਾਜ਼ਾਂ ਆਉਂਦੀਆਂ, ਬਾਬਾ ਜੀ ਉੱਠ ਨਹੀਂ ਹੁੰਦਾ, ਨਾਮ ਨਹੀਂ ਜਪ ਹੁੰਦਾ, ਬੰਦਗੀ ਨਹੀਂ, ਕੀ ਕਰੀਏ? ਤਰਲਾ ਕਿ ਜਿਹੜੀ ਆ ਬੰਦਗੀ ਮਿਲਦੀ ਉਸ ਵਾਹਿਗੁਰੂ ਦੇ ਨਾਲ ਆ ਨਾ, ਇਹਦੇ ਲਈ ਤਰਲਾ ਬੇਨਤੀ ਕਰ, ਇਹ ਮੇਰੇ ਵਾਹਿਗੁਰੂ ਬੰਦਗੀ ਦੇ, ਬੰਦਗੀ ਦੇ, ਬੰਦਗੀ ਦੇ। ਹਰ ਦਿਨ ਕਹੇ, ਕਦੇ ਨਾ ਕਦੇ ਤਾਂ ਸੁਣੂਗਾ ਹੀ। ਕੇਸੋ ਕੇਸੋ ਕੂਕੀਏ ਸੋ ਕਹੀਏ ਅਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੇ ਪੁਕਾਰ। ਮਿੰਨਤ ਕਰ ਕਿ ਵਾਹਿਗੁਰੂ ਮੈਂ ਗੁਣ ਗਾਵਾਂ, ਗੁਣ ਗਾਵਾਂ ਤੇਰੇ ਗੁਣ ਗਾਵਾਂ, ਕਿਰਪਾ ਕਰ, ਕਿਰਪਾ। ਕਦੇ ਨਾ ਕਦੇ ਤਾਂ ਕਿਰਪਾ ਕਰ ਹੀ ਦਊਗਾ। ਫਿਰ ਆ ਜਾਏਗਾ ਉਸ ਅਵਸਥਾ ਵਿੱਚ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਇਹ ਤੁਹਾਡੇ ਭਾਗ ਮੰਦੇ ਆ ਕਿ ਤੁਹਾਡੇ ਕਰਮ ਭਾਗ ਮੰਦੇ ਆ, ਤੂੰ ਸੱਤ ਦੇ ਨਾਲ ਨਹੀਂ ਜੁੜ ਰਹੇ। ਤੁਸੀਂ ਅੱਜ ਵੀ ਮਨੁੱਖਾ ਦੇਹੀ ਵਿੱਚ ਆ ਕੇ ਵੀ ਮਾਇਆ ਦੇ ਨਾਲ ਜੁੜੇ ਹੋਏ ਆ, ਆਪਣੀ ਸੁੱਖ ਸ਼ਾਂਤੀ ਲਈ ਜੁੜੇ। ਅਸਲੀ ਦੁੱਖ ਸੁੱਖ ਤਾਂ ਗਾਂਹ ਨੇ ਭਾਈ, ਅੱਗੇ ਦੀ ਸੋਚ, ਗਾਂਹ ਕੂ ਧਰਾਕ ਪਿੱਛਾ ਫੇਰ ਨਾ ਮਹਾਡਣਾ, ਪਿੱਛਾ ਨਹੀਂ ਤੇਰੇ ਨਾਲ ਤੁਰਨਾ ਇਹ। ਕਿ ਜਿਹੜੇ ਹੁਣ ਆਪਣੇ ਮਰ ਗਏ ਨੇ ਭਾਈ, ਆਪਾਂ ਉਹਨਾਂ ਦੇ ਵਾਸਤੇ ਕੁਝ ਕਰ ਸਕਦੇ ਹਾਂ? ਚੱਲ ਵੀ ਜਾ ਕੇ ਕੱਪੜੇ ਦੇ ਆਈਏ, ਰੋਟੀ ਦੇ ਆਈਏ। ਉਹ ਜਿਹੜੇ ਤੁਸੀਂ ਦਿੰਦੇ ਹੋ ਤਾਂ ਅਸੀਂ ਪਾਉਣੇ ਹੁੰਦੇ ਆ, ਅਸੀਂ ਖਾਣੇ ਹੁੰਦੇ ਆ, ਉਹ ਕੋਈ ਨਹੀਂ ਜਾਂਦਾ।
ਕਿ ਜੋ ਕੁਝ ਕਰਨਾ ਜਿਉਂਦੇ ਜੀ ਕਰ ਭਾਈ, ਆ ਬੰਦਗੀ ਕਰ, ਨਹੀਂ ਮਿਲੀ ਤਰਲਾ ਕਰ ਵਾਹਿਗੁਰੂ ਦਾ ਕਿ ਵਾਹਿਗੁਰੂ ਮੇਰੇ ਕਰਮਾਂ 'ਚ ਵੀ ਲਿਖ, ਮੈਂ ਵੀ ਅੰਮ੍ਰਿਤ ਵੇਲੇ ਉੱਠਾਂ, ਉਹ ਮੈਂ ਵੀ ਖੰਡੇ ਵੱਟ ਦੀ ਪਹੁਲ ਲੈ ਲਵਾਂ, ਇਹ ਮੇਰੇ ਪਾਤਸ਼ਾਹ ਮੈਂ ਵੀ ਦਸ਼ਮੇਸ਼ ਪਿਤਾ ਦੇ ਸੰਸਕਾਰਾਂ ਨਾਲ ਜੁੜ ਜਾਵਾਂ, ਮੈਨੂੰ ਵੀ ਬਾਣੀ ਪੜ੍ਹਨ ਦੀ ਦਾਤ ਬਖਸ਼ ਦੇ ਮੇਰੇ ਪਿਤਾ ਜੀ। ਇਹੀ ਅਰਦਾਸ ਕਰੀ ਜਾ ਕਰ ਬੈਠਾ ਬੈਠਾ, ਕਦੇ ਨਾ ਕਦੇ ਤਾਂ ਤਰਸ ਖਾ ਹੀ ਲਵੇਗਾ ਕਿ ਕਦੇ ਤਾਂ ਕਦੇ ਤਾਂ ਵੀ ਸੁਣ ਹੀ ਲਏਗਾ। ਬਾਰਾਂ ਸਾਲ ਤਾਂ ਬਾਅਦ ਕਹਿੰਦੇ ਰੂੜੀ ਦੀ ਵੀ ਸੁਣ ਲਈ ਸੀ, ਤੇਰੀ ਵੀ ਸੁਣਨਗੇ। ਬੰਦਗੀ ਦੀ ਚਾਹਨਾ ਰੱਖ ਜਿਹੜੀ ਤੇਰੇ ਅਗਾਂਹ ਕੰਮ ਆਉਣੀ ਹੈ। ਜਾਣਾ ਤਾਂ ਹੈਗਾ ਹੀ ਹੈਗਾ, ਇਹ ਨਾ ਤੂੰ ਸੋਚ ਕਦੋਂ ਔਰ ਕਿਵੇਂ, ਜਦੋਂ ਵੀ ਜਾਣਾ ਸਭ ਉਸ ਵਾਹਿਗੁਰੂ ਦਾ ਲਿਖਿਆ ਪਿਆ। ਮਰਨ ਲਿਖਾਏ ਮੰਡਲ ਮੇ ਆਏ, ਇੱਥੇ ਤਾਂ ਆਏ ਬਾਅਦ ਚ, ਪਹਿਲਾਂ ਲਿਖਤਾ ਉਹਨੇ ਇੰਨਾ ਕੁ ਸਮਾਂ। ਜਿਵੇਂ ਆਪਾਂ ਮੋਬਾਇਲ ਚਾਰਜ ਕਰਦੇ ਹਾਂ ਨਾ, ਕਿ ਜਿੰਨੇ ਕੁ ਦਾ ਹੁੰਦਾ ਉਹਦੇ 'ਚ ਲਿਖਿਆ ਹੁੰਦਾ ਨਾਲ ਹੀ ਤੀਹ ਦਿਨ ਵੈਲਿਡਿਟੀ ਹੈ, ਛਪੰਜਾ ਦਿਨ, ਅਠਾਈ ਦਿਨ, ਜੋ ਵੀ ਹੁੰਦਾ ਉਸ ਹਿਸਾਬ ਨਾਲ ਹੁੰਦੀ ਹੈ। ਉਹ ਪਹਿਲੇ ਦੱਸ ਦਿੰਦੇ ਆ ਭਾਈ ਜਿਹੜਾ ਤੂੰ ਪਵਾ ਰਿਹਾ ਨਾ, ਹੁਣ ਉੱਥੇ ਵੀ ਜਿਹੜਾ ਵਾਹਿਗੁਰੂ ਨੇ ਪਾ ਕੇ ਭੇਜਿਆ ਨਾ, ਉਹ 'ਤੇ ਨਾਲ ਹੀ ਲਿਮਟ ਹੁੰਦੀ ਹੈ ਉਹਦੀ ਕਿ ਤੇਰੇ ਸਵਾਸ ਇੰਨੇ ਕੁ ਹੈ। ਨਹਿ ਬਾਰਕ ਨਹਿ ਜੋਬਨੇ ਨਹਿ ਬਿਰਦੀ ਕਿਛ ਬੰਦ, ਉਹ ਵੇਲਾ ਨਾ ਬੁੱਝੀ ਜਬ ਆਏ ਪਰੇਂਗੇ ਫੰਦ। ਇਹ ਨਾ ਸੋਚ ਕੇ ਆ ਛੋਟਾ ਜਵਾਕ ਤੁਰਿਆ ਫਿਰਦਾ ਬਚਿਆ ਰਹੂ, ਪਤਾ ਨਹੀਂ ਵੱਡਾ ਹੋਣਾ ਤਾਂ ਵਿਆਹ ਦੀਆਂ ਸੋਚਦਾ ਵਾ, ਪਤਾ ਨਹੀਂ ਭਾਈ ਕਦੋਂ ਕੀ ਹੋ ਜਾਣਾ ਵਾ। ਉਹ ਕੁਝ ਦੁਨੀਆ 'ਚ ਹੋ ਹੀ ਰਹੀ, ਆਪਾਂ ਦੇਖ ਹੀ ਰਹੇ ਹਾਂ ਨਾ ਕਿ ਇੰਨਾ ਕਲਯੁਗ ਆ ਗਿਆ ਕਿ ਪਲੇਟਾਂ ਦੇ ਵਿੱਚ ਭੋਜਨ ਦੇ ਵਿੱਚ ਭਾਈ ਬੱਚਿਆਂ ਦੇ ਮਾਸ ਵੱਢ ਕੇ ਖਿਲਾਈ ਜਾ ਰਹੇ ਨੇ। ਅੱਜ ਚੱਲਿਆ ਨਾ ਦੇਖ ਐਪਸਟੀਨ ਫਾਈਲ ਜਿਹੜੀ ਕਹਿੰਦੇ ਆ, ਇਹ ਕਲਯੁਗ ਦਾ ਉਹ ਰੰਗ ਹੈ ਭਾਈ। ਇਸ ਤੋਂ ਅੱਗੇ ਪਤਾ ਨਹੀਂ ਕੀ ਕੁਛ ਹੋਣਾ ਬਈ, ਕਿ ਇੰਨਾ ਕੁਛ ਹੋ ਰਿਹਾ, ਪਾਪ ਪੱਧਰ ਹੋ ਰਹੇ ਆ, ਪਤਾ ਹੀ ਕਿ ਕਦੋਂ ਕਿਹਨੇ ਤੁਰ ਜਾਣਾ ਇੱਥੋਂ। ਇਸ ਕਰਕੇ ਮੌਕਾ ਸੰਭਾਲ ਕਿ ਭਾਈ ਅਗਲੇ ਸਾਹ ਦਾ ਇੰਤਜ਼ਾਰ ਨਾ ਕਰਕੇ ਮੇਰੇ ਇੰਨੇ ਸਾਲ ਜ਼ਿੰਦਗੀ ਰਹਿ ਗਈ, ਉਹ ਰਹਿ ਗਈ, ਹਾਲੇ ਤਾਂ ਬੁੱਢਾ ਹੋਣਾ ਨਾ। ਬਸ ਇਸ ਗੱਲ ਵੱਲ ਧਿਆਨ ਹੈ ਮੈਂ ਕਿੰਨਾ ਕੁ ਵਾਹਿਗੁਰੂ ਦੇ ਘਰ ਵੱਲ ਵੱਧ ਗਿਆ, ਮੈਂ ਸੱਚਖੰਡ ਕਿੰਨਾ ਵੱਲ ਵੱਧ ਚੁੱਕਿਆ। ਆਪਣਾ ਕਾਰਜ ਆਪ ਸਵਾਰੋ, ਆਸਾਂ ਨਾ ਰੱਖਿਆ ਕਰੋ। ਜੋ ਸੱਚਾਈ ਹੈ ਇੱਥੇ ਭਾਈ ਖੁਦ ਬੰਦਗੀ ਕਰਨੀ ਪੈਣੀ ਹੈ, ਖੁਦ ਭਜਨ ਕਰਨਾ ਪੈਣਾ ਪੈਣਾ, ਉਸ ਮਾਲਕ ਦਾ ਹਰ ਜਸ ਗਾਉਣਾ ਪਵੇਗਾ। ਨਹੀਂ ਮਿਲਿਆ ਤੇ ਵਾਹਿਗੁਰੂ ਅੱਗੇ ਤਰਲੇ ਮਿੰਨਤਾਂ ਕਰ ਲੈ, ਮੇਰੇ ਪਾਤਸ਼ਾਹ ਇਹ ਨਾ ਮੰਗਿਆ ਕਰ ਕਿ ਮੈਨੂੰ ਧਨ ਦੇ ਦੇ, ਦੌਲਤ ਦੇ ਦੇ, ਪੁੱਤ ਦੇ ਦੇ, ਦੁੱਧ ਦੇ ਦੇ, ਨਾ ਮੇਰੇ ਮਾਲਕਾ ਇਹ ਤਾਂ ਰਹਿ ਜਾਣੇ ਇੱਥੇ। ਔਰ ਜਦੋਂ ਮੈਂ ਇੱਥੋਂ ਜਾਣਾ ਤੂੰ ਮੰਗਣਾ ਮੇਰੀ ਬੰਦਗੀ ਵੀ ਲਿਆ ਦਿਖਾ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਕਿ ਕਿਹੜੇ ਤੇਰੇ ਸਫਰ ਸਵਾਸ ਸਫਲ ਹੋਏ ਆ, ਤੂੰ ਮੰਗਣੇ ਆ ਉੱਥੇ। ਤੇ ਮੈਂ ਤਾਂ ਦੁਨੀਆ ਵਿੱਚ ਆਹੀ ਕੁਛ ਮੰਗਦਾ ਰਿਹਾ ਜਿਹੜਾ ਛੱਡ ਕੇ ਆ ਗਿਆ।